ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਸੋਮਵਾਰ ਦੇ ਵਰਤ ਬਾਰੇ ਹੈ। ਇੱਕ ਬਹੁਤ ਅਮੀਰ ਸ਼ਾਹੂਕਾਰ ਸੀ, ਜਿਸ ਦੇ ਘਰ ਧਨ ਅਤੇ ਆਦਿ ਕਿਸੇ ਪ੍ਰਕਾਰ ਦੀ ਕਮੀ ਨਹੀਂ ਸੀ, ਪਰੰਤੂ ਉਸ ਨੂੰ ਇੱਕ ਦੁੱਖ ਸੀ ਕਿ ਉਸ ਦੇ ਕੋਈ ਪੁੱਤਰ ਨਹੀਂ ਸੀ। ਉਹ ਇਸੇ ਚਿੰਤਾ ਵਿੱਚ ਦਿਨ ਰਾਤ ਰਹਿੰਦਾ ਸੀ। ਉਹ ਪੁੱਤਰ ਦੀ ਕਾਮਨਾ ਦੇ ਲਈ ਹਰ ਸੋਮਵਾਰ ਨੂੰ ਸ਼ਿਵਜੀ ਦਾ ਵਰਤ ਅਤੇ ਪੂਜਨ ਕਰਿਆ ਕਰਦਾ ਸੀ ਅਤੇ ਸ਼ਾਮ ਨੂੰ ਸ਼ਿਵ ਮੰਦਰ ਵਿੱਚ ਜਾ ਕੇ ਸ਼ਿਵਜੀ ਦੇ ਸ਼ਿਵਲਿੰਗ ਦੇ ਸਾਹਮਣੇ ਦੀਵਾ ਜਗਾਇਆ ਕਰਦਾ ਸੀ। ਉਸ ਦੇ ਇਸ ਭਗਤੀ ਭਾਵ ਨੂੰ ਦੇਖ ਕੇ ਇੱਕ ਸਮੇਂ ਸ਼੍ਰੀ ਪਾਰਵਤੀ ਜੀ ਨੇ ਸ਼ਿਵਜੀ ਮਹਾਰਾਜ ਨੂੰ ਕਿਹਾ ਕਿ ਮਹਾਰਾਜ, ਇਹ ਸ਼ਾਹੂਕਾਰ ਤੁਹਾਡਾ ਬਹੁਤ ਮਹਾਨ ਭਗਤ ਹੈ ਅਤੇ ਹਮੇਸ਼ਾ ਤੁਹਾਡਾ ਵਰਤ ਅਤੇ ਪੂਜਨ ਬੜੀ ਸ਼ਰਧਾ ਨਾਲ ਕਰਦਾ ਹੈ, ਇਸ ਲਈ ਇਸ ਦੀ ਮਨੋਕਾਮਨਾ ਪੂਰਨ ਕਰਨੀ ਚਾਹੀਦੀ ਹੈ। ਸ਼ਿਵਜੀ ਨੇ ਕਿਹਾ, ਹੇ ਪਾਰਵਤੀ, ਇਹ ਸੰਸਾਰ ਕਰਮ ਖੇਤਰ ਹੈ। ਜਿਵੇਂ ਕਿਸਾਨ ਖੇਤ ਵਿੱਚ ਕਿਹੋ ਜਿਹਾ ਬੀਜ ਬੀਜਦਾ ਹੈ, ਉਹੋ ਜਿਹਾ ਹੀ ਫਲ ਕੱਟਦਾ ਹੈ। ਇਸੇ ਤਰ੍ਹਾਂ ਇਹ ਸੰਸਾਰ ਵਿੱਚ ਜਿਹੋ ਜਿਹਾ ਕਰਮ ਕਰੋਗੇ, ਉਹੋ ਜਿਹਾ ਹੀ ਫਲ ਭੋਗੋਗੇ। ਪਾਰਵਤੀ ਜੀ ਨੇ ਬੇਨਤੀ ਪੂਰਵਕ ਕਿਹਾ, ਮਹਾਰਾਜ, ਜਦ ਇਹ ਤੁਹਾਡਾ ਮਹਾਨ ਭਗਤ ਹੈ ਤਾਂ ਇਸ ਨੂੰ ਜੇਕਰ ਕਿਸੇ ਤਰ੍ਹਾਂ ਦਾ ਦੁੱਖ ਹੈ ਤਾਂ ਉਸ ਨੂੰ ਜ਼ਰੂਰ ਦੂਰ ਕਰਨਾ ਚਾਹੀਦਾ ਹੈ, ਕਿਉਂਕਿ ਤੁਸੀਂ ਹਮੇਸ਼ਾ ਆਪਣੇ ਭਗਤਾਂ ਤੇ ਦਇਆ ਕਰਦੇ ਹੋ ਅਤੇ ਉਹਨਾਂ ਦੇ ਦੁੱਖਾਂ ਨੂੰ ਦੂਰ ਕਰਦੇ ਹੋ। ਜੇਕਰ ਤੁਸੀਂ ਅਜਿਹਾ ਨਹੀਂ ਕਰੋਗੇ ਤਾਂ ਮਨੁੱਖ ਤੁਹਾਡੀ ਸੇਵਾ ਅਤੇ ਵਰਤ ਕਿਉਂ ਕਰਨਗੇ? ਪਾਰਵਤੀ ਜੀ ਦੀ ਅਜਿਹੀ ਬੇਨਤੀ ਦੇਖ ਸ਼ਿਵਜੀ ਮਹਾਰਾਜ ਕਹਿਣ ਲੱਗੇ, ਹੇ ਪਾਰਵਤੀ, ਇਸ ਦੇ ਕੋਈ ਪੁੱਤਰ ਨਹੀਂ ਹੈ। ਇਸੇ ਚਿੰਤਾ ਵਿੱਚ ਇਹ ਬਹੁਤ ਦੁਖੀ ਰਹਿੰਦਾ ਹੈ। ਇਸ ਦੇ ਭਾਗਾਂ ਵਿੱਚ ਪੁੱਤਰ ਨਾ ਹੋਣ ਤੇ ਵੀ ਮੈਂ ਇਸ ਨੂੰ ਪੁੱਤਰ ਦੀ ਪ੍ਰਾਪਤੀ ਦਾ ਵਰ ਦਿੰਦਾ ਹਾਂ, ਪਰੰਤੂ ਇਹ ਪੁੱਤਰ ਕੇਵਲ ਬਾਰਾਂ ਸਾਲ ਤੱਕ ਜਿੰਦਾ ਰਹੇਗਾ। ਇਸ ਤੋਂ ਬਾਅਦ ਉਹ ਮੌਤ ਨੂੰ ਪ੍ਰਾਪਤ ਹੋ ਜਾਵੇਗਾ। ਇਸ ਤੋਂ ਜ਼ਿਆਦਾ ਮੈਂ ਹੋਰ ਕੁਝ ਇਸ ਲਈ ਨਹੀਂ ਕਰ ਸਕਦਾ। ਇਹ ਸਾਰੀਆਂ ਗੱਲਾਂ ਸ਼ਾਹੂਕਾਰ ਸੁਣ ਰਿਹਾ ਸੀ। ਇਸ ਨਾਲ ਉਸ ਦਾ ਕੋਈ ਖੁਸ਼ੀ ਨਹੀਂ ਹੋਈ ਅਤੇ ਨਾ ਹੀ ਦੁੱਖ ਹੋਇਆ। ਉਹ ਪਹਿਲੇ ਵਾਂਗ ਹੀ ਸ਼ਿਵਜੀ ਮਹਾਰਾਜ ਦਾ ਵਰਤ ਅਤੇ ਪੂਜਨ ਕਰਿਆ ਕਰ ਰਿਹਾ ਸੀ। ਕੁਝ ਸਮਾਂ ਬੀਤ ਹੋ ਜਾਣ ਤੇ ਸ਼ਾਹੂਕਾਰ ਦੀ ਇਸਤਰੀ ਗਰਭਵਤੀ ਹੋਈ ਅਤੇ ਦਸਵੇਂ ਮਹੀਨੇ ਉਸਦੇ ਗਰਭ 'ਚੋਂ ਇੱਕ ਬਹੁਤ ਸੁੰਦਰ ਪੁੱਤਰ ਦੀ ਪ੍ਰਾਪਤੀ ਹੋਈ। ਸ਼ਾਹੂਕਾਰ ਦੇ ਘਰ ਵਿੱਚ ਬਹੁਤ ਖੁਸ਼ੀ ਮਨਾਈ ਗਈ, ਪਰੰਤੂ ਸ਼ਾਹੂਕਾਰ ਨੇ ਉਸਦੀ ਕੇਵਲ ਬਾਰਾਂ ਸਾਲ ਦੀ ਉਮਰ ਜਾਣ ਕੇ ਕੋਈ ਜ਼ਿਆਦਾ ਖੁਸ਼ੀ ਪ੍ਰਗਟ ਨਹੀਂ ਕੀਤੀ ਅਤੇ ਨਾ ਹੀ ਕਿਸੇ ਨੂੰ ਭੇਤ ਹੀ ਦੱਸਿਆ। ਜਦੋਂ ਉਹ ਲੜਕਾ ਗਿਆਰਾਂ ਸਾਲਾਂ ਦਾ ਹੋ ਗਿਆ ਤਾਂ ਉਸ ਲੜਕੇ ਦੀ ਮਾਤਾ ਨੇ ਉਸਦੇ ਵਿਆਹ ਨੂੰ ਆਦਿ ਲਈ ਕਿਹਾ, ਤਾਂ ਉਹ ਸ਼ਾਹੂਕਾਰ ਕਹਿਣ ਲੱਗਾ ਕਿ ਅਜੇ ਮੈਂ ਇਸ ਦਾ ਵਿਆਹ ਨਹੀਂ ਕਰਾਂਗਾ, ਆਪਣੇ ਪੁੱਤਰ ਨੂੰ ਕਾਸ਼ੀ ਜੀ ਪੜ੍ਹਨ ਦੇ ਲਈ ਭੇਜਾਂਗਾ।
ਫਿਰ ਸ਼ਾਹੂਕਾਰ ਨੇ ਆਪਣੇ ਸਾਲੇ ਅਰਥਾਤ ਲੜਕੇ ਦੇ ਮਾਮੇ ਨੂੰ ਬੁਲਾ ਕੇ ਉਸ ਨੂੰ ਬਹੁਤ ਸਾਰਾ ਧਨ ਦੇ ਕੇ ਕਿਹਾ, ਤੂੰ ਇਸ ਲੜਕੇ ਨੂੰ ਕਾਸ਼ੀ ਜੀ ਪੜ੍ਹਨ ਦੇ ਲਈ ਲੈ ਜਾਓ ਅਤੇ ਰਸਤੇ ਵਿੱਚ ਇਸ ਥਾਂ 'ਤੇ ਵੀ ਜੋ ਯੱਗ ਕਰਦੇ ਅਤੇ ਬ੍ਰਾਹਮਣਾਂ ਨੂੰ ਭੋਜਨ ਕਰਾਉਂਦੇ ਜਾਇਓ। ਉਹ ਦੋਨੋਂ ਮਾਮਾ ਭਾਣਜਾ ਯੱਗ ਕਰਦੇ ਅਤੇ ਬ੍ਰਾਹਮਣਾਂ ਨੂੰ ਭੋਜਨ ਕਰਾਉਂਦੇ ਜਾ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਇੱਕ ਸ਼ਹਿਰ ਪਿਆ। ਉਸ ਸ਼ਹਿਰ ਵਿੱਚ ਰਾਜੇ ਦੀ ਕੰਨਿਆ ਦਾ ਵਿਆਹ ਸੀ ਅਤੇ ਦੂਜੇ ਰਾਜੇ ਦਾ ਪੁੱਤਰ ਜੋ ਵਿਆਹ ਕਰਾਉਣ ਦੇ ਲਈ ਬਰਾਤ ਲੈ ਕੇ ਆਇਆ ਸੀ, ਉਹ ਇੱਕ ਤੋਂ ਇੱਕ ਅੱਖ ਤੋਂ ਕਾਣਾ ਸੀ। ਉਸਦੇ ਪਿਤਾ ਨੂੰ ਇਸ ਗੱਲ ਦੀ ਬੜੀ ਚਿੰਤਾ ਸੀ ਕਿ ਕਿਤੇ ਵਰ ਨੂੰ ਦੇਖ ਕੇ ਕੰਨਿਆ ਦੇ ਮਾਤਾ-ਪਿਤਾ ਵਿਆਹ ਵਿੱਚ ਕਿਸੇ ਪ੍ਰਕਾਰ ਦੀ ਰੁਕਾਵਟ ਪੈਦਾ ਨਾ ਕਰ ਦੇਣ। ਇਸ ਕਾਰਨ ਜਦੋਂ ਉਸਨੇ ਬਹੁਤ ਸੋਹਣੇ ਸੇਠ ਦੇ ਲੜਕੇ ਨੂੰ ਦੇਖਿਆ ਤਾਂ ਮਨ ਵਿੱਚ ਵਿਚਾਰ ਕੀਤਾ ਕਿ ਕਿਉਂ ਨਾ ਦਰਵਾਜ਼ੇ ਦੇ ਸਮੇਂ ਵਿੱਚ ਇਸ ਲੜਕੇ ਤੋਂ ਵਰ ਦਾ ਕੰਮ ਚਲਾਇਆ ਜਾਏ। ਅਜਿਹਾ ਵਿਚਾਰ ਕਰਕੇ ਵਰ ਦੇ ਪਿਤਾ ਨੇ ਉਸ ਲੜਕੇ ਅਤੇ ਉਸਦੇ ਮਾਮੇ ਨਾਲ ਗੱਲ ਕੀਤੀ ਤਾਂ ਉਹ ਰਾਜ਼ੀ ਹੋ ਗਏ। ਫਿਰ ਉਸ ਲੜਕੇ ਨੂੰ ਵਰ ਦੇ ਕੱਪੜੇ ਪਹਿਨਾ ਅਤੇ ਘੋੜੀ 'ਤੇ ਚੜ੍ਹਾ ਦਰਵਾਜ਼ੇ ਤੋਂ ਲੈ ਜਾਇਆ ਗਿਆ ਅਤੇ ਸਾਰੇ ਕਾਰਜ ਖੁਸ਼ੀ-ਖੁਸ਼ੀ ਨਾਲ ਪੂਰੇ ਹੋ ਗਏ। ਫਿਰ ਵਰ ਦੇ ਪਿਤਾ ਨੇ ਸੋਚਿਆ ਕਿ ਜੇਕਰ ਵਿਆਹ ਕਾਰਜ ਵੀ ਇਸੇ ਲੜਕੇ ਤੋਂ ਕਰਾ ਲਿਆ ਜਾਏ ਤਾਂ ਕੀ ਬੁਰਾਈ ਹੈ। ਅਜਿਹਾ ਵਿਚਾਰ ਕਰ ਲੜਕੇ ਅਤੇ ਉਸਦੇ ਮਾਮੇ ਨੂੰ ਕਿਹਾ, ਜੇਕਰ ਤੁਸੀਂ ਫੇਰਿਆਂ ਦਾ ਅਤੇ ਕੰਨਿਆਦਾਨ ਦੇ ਕੰਮ ਨੂੰ ਵੀ ਕਰਾ ਦਿਓ ਤਾਂ ਤੁਹਾਡੀ ਬੜੀ ਕਿਰਪਾ ਹੋਵੇਗੀ ਅਤੇ ਮੈਂ ਇਸ ਦੇ ਬਦਲੇ ਵਿੱਚ ਤੁਹਾਨੂੰ ਬਹੁਤ ਧਨ ਦਿਆਂਗਾ। ਤਾਂ ਉਹਨਾਂ ਨੇ ਸਵੀਕਾਰ ਕਰ ਲਿਆ ਅਤੇ ਵਿਆਹ ਦਾ ਕੰਮ ਵੀ ਬਹੁਤ ਚੰਗੀ ਤਰ੍ਹਾਂ ਸੰਪੰਨ ਕਰ ਲਿਆ। ਪਰੰਤੂ ਜਿਸ ਸਮੇਂ ਲੜਕਾ ਜਾਣ ਲੱਗਾ ਤਾਂ ਉਸ ਨੇ ਰਾਜਕੁਮਾਰੀ ਦੀ ਚੁੰਨੀ ਦੇ ਪੱਲੇ 'ਤੇ ਲਿਖ ਦਿੱਤਾ ਕਿ ਤੇਰਾ ਵਿਆਹ ਤਾਂ ਮੇਰੇ ਨਾਲ ਹੋਇਆ ਹੈ, ਪਰੰਤੂ ਜਿਸ ਰਾਜਕੁਮਾਰ ਦੇ ਨਾਲ ਤੈਨੂੰ ਭੇਜਣਗੇ ਉਹ ਇੱਕ ਅੱਖ ਤੋਂ ਕਾਣਾ ਹੈ ਅਤੇ ਮੈਂ ਕਾਸ਼ੀ ਜੀ ਪੜ੍ਹਨ ਜਾ ਰਿਹਾ ਹਾਂ। ਲੜਕੇ ਦੇ ਜਾਣ ਤੋਂ ਬਾਅਦ ਉਸ ਰਾਜਕੁਮਾਰੀ ਨੇ ਜਦੋਂ ਆਪਣੀ ਚੁੰਨੀ 'ਤੇ ਅਜਿਹਾ ਲਿਖਿਆ ਹੋਇਆ ਪਾਇਆ ਤਾਂ ਉਸਨੇ ਰਾਜਕੁਮਾਰ ਦੇ ਨਾਲ ਜਾਣ ਤੋਂ ਮਨ੍ਹਾ ਕਰ ਦਿੱਤਾ ਅਤੇ ਕਿਹਾ ਕਿ ਇਹ ਮੇਰਾ ਪਤੀ ਨਹੀਂ ਹੈ, ਮੇਰਾ ਵਿਆਹ ਜਿਸ ਦੇ ਨਾਲ ਨਹੀਂ ਹੋਇਆ ਹੈ, ਇਸ ਦੇ ਨਾਲ ਨਹੀਂ ਹੋਇਆ ਹੈ, ਉਹ ਤਾਂ ਕਾਸ਼ੀ ਪੜ੍ਹਨ ਗਿਆ ਹੈ।
ਰਾਜਕੁਮਾਰੀ ਦੇ ਮਾਤਾ-ਪਿਤਾ ਨੇ ਆਪਣੀ ਕੰਨਿਆ ਨੂੰ ਵਿਦਾ ਨਹੀਂ ਕੀਤਾ ਅਤੇ ਬਰਾਤ ਵਾਪਸ ਚਲੀ ਗਈ। ਉਧਰ ਸੇਠ ਦਾ ਲੜਕਾ ਅਤੇ ਉਸਦਾ ਮਾਮਾ ਕਾਸ਼ੀ ਜੀ ਪਹੁੰਚ ਗਏ। ਉੱਥੇ ਜਾ ਕੇ ਉਹਨਾਂ ਨੇ ਯੱਗ ਕਰਨਾ ਅਤੇ ਲੜਕੇ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ। ਜਦੋਂ ਲੜਕੇ ਦੀ ਉਮਰ ਬਾਰਾਂ ਸਾਲਾਂ ਦੀ ਹੋ ਗਈ, ਉਸ ਦਿਨ ਉਹਨਾਂ ਨੇ ਯੱਗ ਰਚਾ ਰੱਖਿਆ ਸੀ ਕਿ ਲੜਕੇ ਨੇ ਆਪਣੇ ਮਾਮੇ ਨੂੰ ਕਿਹਾ, "ਮਾਮਾ ਜੀ, ਅੱਜ ਮੇਰੀ ਤਬੀਅਤ ਕੁਝ ਠੀਕ ਨਹੀਂ ਹੈ।" ਮਾਮੇ ਨੇ ਕਿਹਾ, "ਅੰਦਰ ਜਾ ਕੇ ਸੌਂ ਜਾਓ।" ਲੜਕਾ ਅੰਦਰ ਜਾ ਕੇ ਸੌਂ ਗਿਆ ਅਤੇ ਥੋੜ੍ਹੀ ਦੇਰ ਵਿੱਚ ਉਸਦੇ ਪ੍ਰਾਣ ਨਿਕਲ ਗਏ। ਜਦੋਂ ਉਸਦੇ ਮਾਮੇ ਨੇ ਆ ਕੇ ਦੇਖਿਆ ਕਿ ਉਹ ਮੁਰਦਾ ਪਿਆ ਹੈ ਤਾਂ ਉਸ ਨੂੰ ਬੜਾ ਦੁੱਖ ਹੋਇਆ ਅਤੇ ਉਸਨੇ ਸੋਚਿਆ ਕਿ ਜੇਕਰ ਮੈਂ ਹੁਣੇ ਰੋਣਾ ਪਿੱਟਣਾ ਮਚਾ ਦਿਆਂਗਾ ਤਾਂ ਯੱਗ ਦਾ ਕੰਮ ਅਧੂਰਾ ਰਹਿ ਜਾਏਗਾ। ਇਸ ਲਈ ਉਸਨੇ ਜਲਦੀ ਨਾਲ ਯੱਗ ਦਾ ਕੰਮ ਖਤਮ ਕਰ ਬ੍ਰਾਹਮਣਾਂ ਦੇ ਜਾਣ ਦੇ ਬਾਅਦ ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ। ਸੰਯੋਗਵਸ਼ ਉਸੇ ਸਮੇਂ ਸ਼ਿਵ ਪਾਰਵਤੀ ਜੀ ਉਧਰ ਤੋਂ ਜਾ ਰਹੇ ਸਨ। ਜਦੋਂ ਉਹਨਾਂ ਨੇ ਜ਼ੋਰ-ਜ਼ੋਰ ਦੀ ਰੋਣ ਦੀ ਆਵਾਜ਼ ਸੁਣੀ ਤਾਂ ਪਾਰਵਤੀ ਜੀ ਕਹਿਣ ਲੱਗੀ, "ਮਹਾਰਾਜ, ਕੋਈ ਦੁਖਿਆਰਾ ਰੋ ਰਿਹਾ ਹੈ, ਇਸ ਦੇ ਦੁੱਖਾਂ ਨੂੰ ਦੂਰ ਕਰੋ।" ਤਦ ਸ਼ਿਵ ਪਾਰਵਤੀ ਜੀ ਕੋਲ ਜਾ ਕੇ ਦੇਖਿਆ ਤਾਂ ਉੱਥੋਂ ਇੱਕ ਲੜਕਾ ਮੁਰਦਾ ਪਿਆ ਸੀ। ਪਾਰਵਤੀ ਜੀ ਦੇ ਕਹਿਣ ਲੱਗੀ, "ਮਹਾਰਾਜ, ਇਹ ਤਾਂ ਉਹੀ ਸੇਠ ਦਾ ਲੜਕਾ ਹੈ ਜੋ ਤੁਹਾਡੇ ਵਰਦਾਨ ਨਾਲ ਹੋਇਆ ਸੀ।" ਸ਼ਿਵ ਜੀ ਕਹਿਣ ਲੱਗੇ, "ਹੇ ਪਾਰਵਤੀ, ਇਸ ਦੀ ਉਮਰ ਇੰਨੀ ਸੀ, ਸੋ ਇਹ ਭੋਗ ਚੁੱਕਾ ਹੈ।" ਤਦ ਪਾਰਵਤੀ ਜੀ ਨੇ ਕਿਹਾ, "ਹੇ ਮਹਾਰਾਜ, ਇਸ ਲੜਕੇ ਨੂੰ ਹੋਰ ਉਮਰ ਦਿਓ, ਨਹੀਂ ਤਾਂ ਇਸਦੇ ਮਾਤਾ-ਪਿਤਾ ਤੜਫ-ਤੜਫ ਕੇ ਮਰ ਜਾਣਗੇ।" ਪਾਰਵਤੀ ਜੀ ਦੇ ਵਾਰ-ਵਾਰ ਬੇਨਤੀ ਕਰਨ ਤੇ ਸ਼ਿਵ ਜੀ ਨੇ ਉਸ ਨੂੰ ਜੀਵਨ ਵਰਦਾਨ ਦਿੱਤਾ ਅਤੇ ਸ਼ਿਵਜੀ ਮਹਾਰਾਜ ਦੀ ਕਿਰਪਾ ਨਾਲ ਲੜਕਾ ਜਿੰਦਾ ਹੋ ਗਿਆ। ਸ਼ਿਵ ਪਾਰਵਤੀ ਕੈਲਾਸ਼ ਚਲੇ ਗਏ। ਤਦ ਉਹ ਲੜਕਾ ਅਤੇ ਮਾਮਾ ਉਸੇ ਤਰ੍ਹਾਂ ਯੱਗ ਕਰਦੇ ਅਤੇ ਬ੍ਰਾਹਮਣਾਂ ਨੂੰ ਭੋਜਨ ਕਰਾਉਂਦੇ ਆਪਣੇ ਘਰ ਵੱਲ ਚੱਲ ਪਏ। ਰਸਤੇ ਵਿੱਚ ਉਸੇ ਸ਼ਹਿਰ ਵਿੱਚ ਆਏ ਜਿੱਥੇ ਉਸਦਾ ਵਿਆਹ ਹੋਇਆ ਸੀ। ਉੱਥੇ ਆ ਕੇ ਉਹਨਾਂ ਨੇ ਯੱਗ ਸ਼ੁਰੂ ਕਰ ਦਿੱਤਾ ਤਾਂ ਉਸ ਲੜਕੇ ਦੇ ਸਹੁਰੇ ਨੇ ਉਸ ਨੂੰ ਪਹਿਚਾਣ ਲਿਆ ਅਤੇ ਆਪਣੇ ਮਹਿਲ ਵਿੱਚ ਲਿਜਾ ਕੇ ਉਸਦੀ ਬੜੀ ਸੇਵਾ ਕੀਤੀ। ਨਾਲ ਹੀ ਉਹ ਬਹੁਤ ਦਾਸ-ਦਾਸੀਆਂ ਸਮੇਤ ਆਦਰ ਪੂਰਵਕ ਕੁੜੀ ਅਤੇ ਜਵਾਈ ਨੂੰ ਰਵਾਨਾ ਕੀਤਾ। ਜਦੋਂ ਉਹ ਆਪਣੇ ਸ਼ਹਿਰ ਦੇ ਕੋਲ ਪੁੱਜੇ ਤਾਂ ਮਾਮੇ ਨੇ ਕਿਹਾ, "ਮੈਂ ਪਹਿਲਾਂ ਤੁਹਾਡੇ ਘਰ ਜਾ ਕੇ ਖ਼ਬਰ ਕਰ ਆਉਂਦਾ ਹਾਂ।" ਜਦੋਂ ਉਸ ਲੜਕੇ ਦਾ ਮਾਮਾ ਘਰ ਪਹੁੰਚਿਆ ਤਾਂ ਲੜਕੇ ਦੇ ਮਾਤਾ-ਪਿਤਾ ਘਰ ਦੀ ਛੱਤ 'ਤੇ ਬੈਠੇ ਸਨ ਅਤੇ ਇਹ ਪ੍ਰਣ ਕਰ ਰੱਖਿਆ ਸੀ ਕਿ ਜੇਕਰ ਸਾਡਾ ਪੁੱਤਰ ਰਾਜੀ ਖੁਸ਼ੀ ਵਾਪਸ ਆਇਆ ਤਾਂ ਅਸੀਂ ਰਾਜੀ ਖੁਸ਼ੀ ਥੱਲੇ ਆ ਜਾਵਾਂਗੇ, ਨਹੀਂ ਤਾਂ ਛੱਤ ਤੋਂ ਡਿੱਗ ਕੇ ਆਪਣੇ ਪ੍ਰਾਣ ਦੇ ਦੇਵਾਂਗੇ। ਇੰਨੇ ਵਿੱਚ ਉਸ ਲੜਕੇ ਦੇ ਮਾਮੇ ਨੇ ਆ ਕੇ ਇਹ ਖਬਰ ਦਿੱਤੀ ਕਿ ਤੁਹਾਡਾ ਪੁੱਤਰ ਆ ਗਿਆ ਹੈ, ਤਾਂ ਉਹਨਾਂ ਨੂੰ ਵਿਸ਼ਵਾਸ ਨਹੀਂ ਆਇਆ। ਤਦ ਉਸਨੇ ਮਾਮੇ ਨੇ ਸਹੁੰ ਚੁੱਕ ਕੇ ਕਿਹਾ ਕਿ ਤੁਹਾਡਾ ਪੁੱਤਰ ਆਪਣੀ ਇਸਤਰੀ ਦੇ ਨਾਲ ਸਾਰਾ ਧਨ ਲੈ ਕੇ ਆਇਆ ਹੈ। ਤਾਂ ਸੇਠ ਨੇ ਆਦਰ ਦੇ ਨਾਲ ਉਸਦਾ ਸਵਾਗਤ ਕੀਤਾ ਕਿ ਅਤੇ ਬੜੀ ਖੁਸ਼ੀ ਦੇ ਨਾਲ ਉਹ ਰਹਿਣ ਲੱਗੇ। ਇਸ ਤਰ੍ਹਾਂ ਨਾਲ ਜੋ ਕੋਈ ਵੀ ਸੋਮਵਾਰ ਦੇ ਵਰਤ ਨੂੰ ਧਾਰਨ ਕਰਦਾ ਹੈ ਜਾਂ ਇਸ ਕਥਾ ਨੂੰ ਪੜ੍ਹਦਾ ਹੈ, ਸੁਣਦਾ ਹੈ, ਉਸ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ।